ਇਹ ਕੋਈ ਸਧਾਰਨ ਥਾਂ ਨਹੀਂ, ਇਹ ਇੱਕ ਐਸਾ ਦਰ ਹੈ ਜਿੱਥੇ ਧਰਤੀ ਆਕਾਸ਼ ਨੂੰ ਮਿਲਦੀ ਹੈ ਅਤੇ ਮਨ ਰੱਬ ਨੂੰ। ਜਦ ਵਾਪਸੀ ਦੇ ਰਸਤੇ ਵੱਲ ਪੈਰ ਵਧਦੇ ਹਨ ਤਾਂ ਇਹੀ ਲੱਗਦਾ ਹੈ ਕਿ ਮੈਂ ਨਹੀਂ ਆਇਆ ਸੀ ਦਰਸ਼ਨਾਂ ਲਈ, ਮੈਨੂੰ ਬੁਲਾਇਆ ਗਿਆ ਸੀ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਪਹੁੰਚ ਗਏ ਹਾਂ ਰਿਸ਼ੀਕੇਸ਼। ਰਿਸ਼ੀਕੇਸ਼ ਗੰਗਾ ਨਦੀ ਦੇ ਪਵਿੱਤਰ ਕੰਢੇ ਤੇ ਵਸਿਆ ਧਾਰਮਿਕ ਨਗਰ ਹੈ। ਇੱਥੋਂ ਸ਼ੁਰੂ ਹੁੰਦੀ ਹੈ ਇੱਕ ਅਜਿਹੀ ਯਾਤਰਾ ਜੋ ਸਿਰਫ ਪੈਰਾਂ ਦੀ ਨਹੀਂ, ਦਿਲ ਅਤੇ ਆਤਮਾ ਦੀ ਵੀ ਹੁੰਦੀ ਹੈ। ਇੱਥੇ ਆਪਾਂ ਸਭ ਤੋਂ ਪਹਿਲਾਂ ਦਰਬਾਰ ਸਾਹਿਬ ਗਿਆ ਔਰ ਉਸ ਤੋਂ ਬਾਅਦ ਆਪਾਂ ਇੱਥੋਂ ਗੱਡੀ ਕਰਾਈ Gobind Ghat ਲਈ।
ਕਹਾ ਭਇਓ ਜੋ ਦੋ ਲੋਚਨ ਮੁੰਦ ਕੈ ਬੈਠ ਧਿਆਨ ਲਗਾਇਓ, ਨਾਥ ਮਿਲੇ ਤਾ ਸੁੰਦਰ ਲੋਕ ਪਰਲੋਕ ਵਾਇਓ।
ਜਿਵੇਂ ਹੀ ਰਿਸ਼ੀਕੇਸ਼ ਪਿੱਛੇ ਛੱਡਦੇ ਹਾਂ, ਸੜਕ ਪਹਾੜੀ ਰੂਪ ਧਾਰਨ ਕਰ ਲੈਂਦੀ ਹੈ। ਰਾਹ ਮੋੜ ਖਾਂਦੇ ਜਾਂਦੇ ਹਨ ਤੇ ਹਰੇ ਭਰੇ ਪਹਾੜਾਂ ਦੇ ਵਿਚਕਾਰੋਂ ਇੱਕ ਸ਼ਾਂਤ ਯਾਤਰਾ ਸ਼ੁਰੂ ਹੁੰਦੀ ਹੈ। ਇਹ ਰਸਤਾ ਸਿਰਫ ਇੱਕ ਚੜ੍ਹਾਈ ਨਹੀਂ, ਇਹ ਸੋ ਤਾਂ ਮਨ ਦੀ ਪਵਿੱਤਰਤਾ ਵੱਲ ਦਾ ਰਸਤਾ ਹੈ। ਜਿਵੇਂ ਜਿਵੇਂ ਸਾਡੇ ਵਾਹਨ ਚਮੋਲੀ ਜ਼ਿਲ੍ਹੇ ਦੇ ਵੱਲ ਵਧਦੇ ਹਨ, ਤਿਵੇਂ ਤਿਵੇਂ ਦਰਿਆ ਅਲਕਨੰਦਾ ਸਾਡਾ ਜਾਂਦਾ ਹੈ। ਪਾਣੀ ਪਹਾੜਾਂ ਦੀਆਂ ਛਾਵਾਂ ਹੇਠ ਹੌਲੀ-ਹੌਲੀ ਵਗਦਾ ਇੱਕ ਅਜਿਹੀ ਤਾਜ਼ਗੀ ਦਿੰਦਾ ਹੈ ਜੋ ਨਾ ਦਿਲ ਵਿੱਚ ਥਕਾਵਟ ਛੱਡਦਾ, ਨਾ ਦਿਮਾਗ ਵਿੱਚ ਉਲਝਣ। ਚਮੋਲੀ ਰਾਹੀਂ ਕਈ ਛੋਟੇ ਪਿੰਡ ਪਾਰ ਕਰਦੇ ਹਾਂ, ਜਿਵੇਂ ਪਿੱਪਲ ਕੋਟੀ, ਆਨੰਦ ਪ੍ਰਯਾਗ, ਪ੍ਰਯਾਗ। ਕਦੇ-ਕਦੇ ਹਲਕੀ ਫੁਹਾਰ, ਕਦੇ ਬਰਸਾਤੀ ਬੱਦਲ, ਕਦੇ ਚਮਕਦੇ ਸੂਰਜ ਦੀ ਚਮਕ। ਇਹ ਰਸਤਾ ਮੌਸਮ ਨਾਲ ਗੱਲਾਂ ਕਰਦਾ ਹੈ। ਪਹਾੜਾਂ ਦੇ ਥਾਂ-ਥਾਂ ਤੇ ਹਵਾਈ ਚਮਕਦੇ ਦਰਿਆ, ਚੱਟਾਨਾਂ ਉੱਤੇ ਡਿੱਗਦੀ ਧੁੱਪ, ਇਹ ਸਭ ਕੁਝ ਇੱਕ ਆਤਮਿਕ ਕਵਿਤਾ ਵਰਗਾ ਲੱਗਦਾ ਹੈ ਜੋ ਰੱਬ ਨੇ ਕੁਦਰਤ ਰਾਹੀਂ ਲਿਖੀ ਹੋਵੇ। ਜਦ ਅਸੀਂ ਚਮੋਲੀ ਪਹੁੰਚਦੇ ਹਾਂ, ਇਹ ਨਿਰਣੈ ਦਾ ਬਿੰਦੂ ਹੁੰਦਾ ਹੈ। ਇੱਥੇ ਅੱਗੇ ਜਾਂਦੇ ਹੋਏ ਯਾਤਰਾ ਸਖਤ ਵੀ ਹੋ ਜਾਂਦੀ ਹੈ, ਪਰ ਨਾਲ-ਨਾਲ ਅੰਦਰ ਹੈ ਪੂਰਨ ਨਿਵੇਕਲਤਾ। ਇੱਥੋਂ ਦੇ ਲੋਕ ਸਾਦਗੀ ਨਾਲ ਸੇਵਾ ਕਰਦੇ, ਢਾਬੇ ਪਾਣੀ ਲਾਈ ਹੋਈ ਟੈਕਸੀਆਂ ਤੇ ਗੂੰਜਦੇ ਸ਼ਬਦ ਸਾਫ਼ ਆਖਦੇ ਹਨ, ਤੂੰ ਹੁਣ ਰੱਬ ਦੇ ਦਰਵਾਜ਼ੇ ਵੱਲ ਵਧ ਰਿਹਾ। ਜੋਸ਼ੀਮਠ ਪਹੁੰਚਦੇ ਹੀ ਇੱਕ ਆਤਮਿਕ ਸ਼ਕਤੀ ਦਾ ਅਹਿਸਾਸ ਹੁੰਦਾ ਹੈ। ਇੱਥੋਂ ਦੀਆਂ ਧਾਰਮਿਕ ਥਾਵਾਂ, ਨਰਸਿੰਘ ਮੰਦਰ ਅਤੇ ਗੁਰਦੁਆਰਾ ਸਾਹਿਬ ਯਾਤਰੀਆਂ ਨੂੰ ਰਾਤ ਬਿਤਾਉਣ ਲਈ ਅਤੇ ਮਨ ਤਿਆਰ ਕਰਨ ਲਈ ਆਮੰਤਰਿਤ ਕਰਦੇ। ਮਠ ਤੋਂ ਬਾਅਦ ਆਪਾਂ ਪਹੁੰਚਦੇ ਹਾਂ Gobind Ghat. ਇੱਥੇ ਰੱਬ ਨਾਲ ਸੱਚਾ ਜੋੜ ਮਹਿਸੂਸ ਹੁੰਦਾ ਹੈ। ਇੱਥੇ ਪੈਦਲ ਯਾਤਰਾ ਸ਼ੁਰੂ ਹੁੰਦੀ ਹੈ, ਔਖੀ ਪਰ ਪ੍ਰੇਮ ਪੂਰਕ। 13 ਕਿਲੋਮੀਟਰ ਲੰਬਾ ਰਸਤਾ, ਕਦੇ ਢਲਾਨੀ, ਕਦੇ ਚੜ੍ਹਾਈ, ਪਰ ਹਰ ਕਦਮ ਚੜ੍ਹਦੀ ਕਲਾ ਦੀ ਗੂੰਜ ਨਾਲ।
ਇਹ ਪੈਦਲ ਰਸਤਾ ਸ਼ੁਰੂ ਹੁੰਦਾ ਤਿੱਖੇ ਇੱਕ ਪਾਸੇ ਵਹਿੰਦੀ ਅਲਕਨੰਦਾ ਅਤੇ ਦੂਜੇ ਪਾਸੇ ਪਹਾੜੀ ਚਟਾਨਾਂ ਉੱਤੇ ਬਣੀ ਛੋਟੀ ਲੱਕੜ ਦੀ ਪੱਗ ਪੱਗ ਜ਼ਿੰਦਗੀ। ਰਸਤੇ ਵਿੱਚ ਕਈ ਜਗ੍ਹਾ ਤੇ ਛੋਟੇ ਟੀ ਸਟਾਲ, ਪਾਣੀ ਝਰਨੇ ਤੇ ਬੜੀ ਗਿਣਤੀ ਹਨ ਖੱਚਰਾਂ ਅਤੇ ਪੋਨੀਆਂ ਵਾਲੇ, ਜੋ ਬਜ਼ੁਰਗ ਜਾਂ ਥੱਕੇ ਹੋਏ ਯਾਤਰੀਆਂ ਲਈ ਰਾਹ ਆਸਾਨ ਬਣਾਉਂਦੇ ਹਨ। ਜਦ ਤੁਸੀਂ ਭੀਤਾ ਪੀਹੋ ਵਾਲੇ ਢਾਬੇ ਤੇ ਪਹੁੰਚਦੇ ਹੋ, ਤਾਂ ਠੰਡਾ ਪਾਣੀ, ਚਾਹ ਅਤੇ ਵਾਹਿਗੁਰੂ ਦੀ ਸੰਸਾਰਿਕ ਗੂੰਜ ਤੁਹਾਡੇ ਦਿਲ ਨੂੰ ਠੰਡ ਪਾਉਂਦੀ ਹੈ। ਇਸ ਤੋਂ ਬਾਅਦ ਆਉਂਦੇ ਹਾਂ Ghangharia. ਪਹਾੜ, ਦਰਿਆ ਅਤੇ ਧੁੱਪ ਛਾਂ ਇਤਨਾ ਕੁ ਨਜ਼ਦੀਕ ਆ ਜਾਂਦੇ ਹਨ ਕਿ ਲੱਗਦਾ ਰੱਬ ਆਪਣੇ ਹੱਥੀਂ ਇਸ ਥਾਂ ਨੂੰ ਘੜ ਰਿਹਾ ਸੀ। ਇੱਥੇ ਰਾਤ ਦਾ ਆਰਾਮ, ਅਗਲੇ ਦਿਨ ਦੀ ਚੜ੍ਹਾਈ ਦੀ ਤਿਆਰੀ ਹੈ। ਕਈ ਯਾਤਰੀ ਇੱਥੇ ਰੁਕ ਕੇ ਵੈਲੀ ਆਫ ਫਲਾਵਰ ਨੂੰ ਵੀ ਜਾ ਕੇ ਦੇਖਦੇ ਹਨ। ਪਰ ਜਿਹੜੇ ਸਿੱਧੇ Hemkunt Sahib ਨੂੰ ਜਾਣਾ ਚਾਹੁੰਦੇ ਹਨ, ਉਹਨਾਂ ਲਈ ਸਵੇਰੇ 4 ਵਜੇ ਦਾ ਟਾਈਮ ਇਮਤਿਹਾਨ ਦੀ ਤਰ੍ਹਾਂ ਹੈ। Ghangharia ਤੋਂ Hemkunt Sahib 6-7 ਕਿਲੋਮੀਟਰ। ਇਹ ਰਸਤਾ ਲੰਬਾ ਨਹੀਂ, ਪਰ ਔਖਾ ਜ਼ਰੂਰ ਹੈ। ਪਹਾੜੀ ਰਸਤਾ ਇੱਕ ਉੱਤੇ ਕੇ ਪੱਥਰਾਂ ਨਾਲ ਬਣਿਆ ਹੋਇਆ। ਹਰ 2 ਕਿਲੋਮੀਟਰ ਤੇ ਮਿਲਦੇ ਹਨ ਛੋਟੇ ਝਰਨੇ ਜਾਂ ਵਿਰਾਮ ਅਸਥਾਨ, ਜਿੱਥੇ ਤੁਸੀਂ ਰੁਕ ਕੇ ਸ਼ਬਦ ਕੀਰਤਨ, ਚਾਹ ਜਾਂ ਪਾਣੀ ਲੈ ਸਕਦੇ ਹੋ। ਜਿਵੇਂ ਜਿਵੇਂ ਤੁਸੀਂ 10,000 ਫੁੱਟ ਤੋਂ ਉੱਪਰ ਜਾਂਦੇ ਹੋ, ਸਾਹ ਲੈਣਾ ਔਖਾ ਹੋ ਜਾਂਦਾ ਹੈ, ਪਰ ਅੰਦਰੋਂ ਇੱਕ ਅਲੌਕਿਕ ਤਾਕਤ ਤੁਹਾਨੂੰ ਆਖਦੀ ਹੈ, ਤੂੰ ਚੜ੍ਹ ਰਿਹਾ ਹਾਂ ਰੱਬ ਕੋਲ। ਅਖੀਰ ਦੇ ਢਲਾਨੀ ਕਦਮ, ਜਿੱਥੇ ਸਿਰ ਨਾਲ ਵੱਜਦੀ ਬਰਫੀਲੇ ਪਹਾੜ ਪੂਰੇ ਨਜ਼ਾਰੇ ਨਾਲ ਖੁੱਲ੍ਹ ਜਾਂਦੇ ਹਨ ਤੇ ਦੂਰੋਂ ਸਫੈਦ ਗੁੰਬਦ Hemkunt Sahib ਇੱਕ ਆਤਮਿਕ ਚਮਕ ਵਾਂਗੂ ਲੱਗਦਾ ਹੈ। Hemkunt Sahib ਦੇ ਦਰਸ਼ਨ, ਰੂਹ ਦੀ ਆਵਾਜ਼। ਤੁਸੀਂ ਇੱਕ ਐਸੇ ਦਰ ਤੇ ਜਿੱਥੇ ਵੀ ਨੀਵਾਂ ਹੋ ਜਾਂਦਾ ਹੈ। ਸਰੋਵਰ ਦਾ ਠੰਡਾ ਪਾਣੀ ਜਿਵੇਂ ਆਤਮਾ ਨੂੰ ਦਾ ਹੋਵੇ। ਸਫੈਦ ਗੁਰਦੁਆਰਾ, ਸ਼ਬਦ ਕੀਰਤਨ ਦੀ ਆਵਾਜ਼ ਅਤੇ ਹਜ਼ਾਰਾਂ ਸਿਰ ਨੀਵੇਂ ਹੋਏ। ਜੋ ਇੱਥੇ ਸਰੋਵਰ ਵਿੱਚ ਡੁਬਕੀ ਲਾਉਂਦੇ ਹਨ, ਉਹ ਕਹਿੰਦੇ ਹਨ ਕਿ ਇਹ ਸਿਰਫ ਪਾਣੀ ਨਹੀਂ, ਇਹ ਰੂਹ ਦੀ ਮਾਫੀ, ਮਨ ਦੀ ਸਫਾਈ ਅਤੇ ਨਵਾਂ ਜਨਮ ਹੈ। ਉਹ ਪਲ ਜਦ ਤੁਸੀਂ ਸਰੋਵਰ ਵਿੱਚ ਠੰਡੀ ਲਹਿਰ ਮਹਿਸੂਸ ਕਰਦੇ ਹੋ, ਇਹ ਗੁਰੂ ਦੀ ਬਰਕਤ।
ਨਹੀਂ ਯਾਰ।
ਸਧਾਰਨ ਥਾਂ ਨਹੀਂ, ਇਹ ਇੱਕ ਐਸਾ ਦਰ ਹੈ ਜਿੱਥੇ ਧਰਤੀ ਆਕਾਸ਼ ਨੂੰ ਮਿਲਦੀ ਹੈ ਅਤੇ ਮਨ ਨੂੰ। Hemkunt Sahib ਦੇ ਸਾਹਮਣੇ ਇੱਕ ਠੰਡਾ, ਸਾਫ਼, ਕੱਚੇ ਕਟੋਰੇ ਵਰਗਾ ਸਰੋਵਰ, ਜਿਸ ਵਿੱਚ ਯਾਤਰੀ ਨਾਲ ਇਸ਼ਨਾਨ ਕਰਦੇ ਹਨ। ਕਈਆਂ ਦੀਆਂ ਅੱਖਾਂ 'ਚ ਪਾਣੀ ਹੁੰਦਾ ਹੈ, ਕਈ ਰੂਹਾਂ ਅੰਦਰੋਂ ਕੰਬਦੀਆਂ ਹਨ, ਕਿਉਂਕਿ ਇਹ ਪਾਣੀ ਸਿਰਫ ਸਰੀਰ ਨਹੀਂ, ਮਨ ਦੀਆਂ ਪਾਪੀ ਸੋਚਾਂ ਨੂੰ ਵੀ ਧੋ ਜਾਂਦਾ ਹੈ। ਜਦ ਪੈਰ ਇਸ ਪਾਣੀ 'ਚ ਪੈਂਦੇ ਹਨ, ਇੱਕ ਝਟਕਾ ਲੱਗਦਾ ਹੈ, ਝਟਕੇ 'ਚ ਵੀ ਰਹਿਮਤ ਹੁੰਦੀ। Hemkunt Sahib ਵਿੱਚ ਕੋਈ ਸ਼ੋਰ ਨਹੀਂ, ਸਿਰਫ ਹਵਾ ਦੀ ਹੌਲੀ-ਹੌਲੀ ਆਵਾਜ਼, ਸ਼ਬਦ ਦੀ ਧੁਨ ਅਤੇ ਆਪਣੇ ਅੰਦਰ ਗੂੰਜਦੀ ਇੱਕ ਆਵਾਜ਼, ਤੂੰ ਆ ਗਿਆ ਹੈ ਜਿੱਥੇ ਤੂੰ ਸਦਾ ਸੀ। ਇੱਥੇ ਨਾ ਵੰਡ ਹੈ, ਨਾ ਕੋਈ ਪੁੱਛ ਪੜਤਾਲ, ਇੱਥੇ ਸਿਰਫ ਰੱਬ ਤੇ ਤੂੰ। ਕਰਦੇ ਹੋਏ ਹੱਥ ਜੁੜ ਜਾਂਦੇ, ਸਿਰ ਨਿਵਾਇਆ ਜਾਂਦਾ ਹੈ, ਅੱਖਾਂ ਮੁੰਦ ਜਾਂਦੀਆਂ ਹਨ ਤੇ ਲੱਗਦਾ ਹੈ ਸਾਰੇ ਸਵਾਲਾਂ ਦੇ ਜਵਾਬ ਮਿਲ ਗਏ ਹਨ। Hemkunt Sahib ਨਾ ਸਿਰਫ ਇੱਕ ਥਾਂ, ਇਹ ਮੇਰੀ ਰੂਹ ਦੀ ਵਾਪਸੀ ਸੀ।
ਮੈਂ ਤੈਨੂੰ ਤਾਂ ਹੀ ਕਹਿ ਰਿਹਾ, ਤੈਨੂੰ ਤਾਂ ਹੀ ਕਹਾਂ, ਜਦ ਤੱਕ ਤੂੰ ਇੰਨੇ ਦੌੜੇ ਦੌੜੇ।
ਜਦ ਵਾਪਸੀ ਦੇ ਰਸਤੇ ਵੱਲ ਪੈਰ ਵਧਦੇ ਹਨ ਤਾਂ ਇਹੀ ਲੱਗਦਾ ਹੈ ਕਿ ਮੈਂ ਨਹੀਂ ਆਇਆ ਸੀ ਦਰਸ਼ਨਾਂ ਲਈ, ਮੈਨੂੰ ਬੁਲਾਇਆ।